ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਬਾਹਰ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਕਿੰਨਰ ਭਾਈਚਾਰੇ ਦੇ ਲੋਕਾਂ ਨੇ ਰੇਲਵੇ ਪ੍ਰਸ਼ਾਸਨ ਖਿਲਾਫ ਮੋਰਚਾ ਖੋਲ੍ਹ ਦਿੱਤਾ। ਦਰਅਸਲ ਇਹਨਾਂ ਕਿੰਨਰ ਭਾਈਚਾਰੇ ਦੇ ਲੋਕਾਂ ਦਾ ਇਲਜ਼ਾਮ ਸੀ ਕਿ ਹੋਰ ਮਹਿਲਾਵਾਂ ਅੰਦਰ ਜਾ ਕੇ ਮੰਗਦੀਆਂ ਨੇ, ਜਦੋਂ ਉਹ ਅੰਦਰ ਜਾਂਦੇ ਨੇ ਤੇ ਉਹਨਾਂ ਦੇ ਨਾਲ ਮਾੜਾ ਸਲੂਕ ਕੀਤਾ ਜਾਂਦਾ ਹੈ, ਜਿਸ ਦੇ ਰੋਸ ਵਜੋਂ ਉਹਨਾਂ ਨੇ ਇਹ ਧਰਨਾ ਲਗਾਇਆ। ਇਸ ਮੌਕੇ ਕਿੰਨਰ ਸਮਾਜ ਦੇ ਲੋਕਾਂ ਦਾ ਕਹਿਣਾ ਸੀ ਕਿ ਉਹਨਾਂ ਦੀ ਮਜਬੂਰੀ ਹੈ ਕਿ ਉਹਨਾਂ ਨੂੰ ਮੰਗਣਾ ਪੈਂਦਾ ਹੈ, ਪਰ ਉਹਨਾਂ ਨੂੰ ਬਿਨਾਂ ਕਿਸੇ ਕਾਰਨ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ।
ਠੀਕ ਆ, ਸਾਡੇ ਬਾਬਿਆਂ ਦੇ ਹੱਥੀਂ ਪੈਂਦੇ ਕੁੜੀਆਂ ਨੇ, ਇਹ ਪੁਲਿਸ ਵਾਲੇ ਗਲਤ ਕੰਮ ਕਰਦੇ, ਠੀਕ ਹੈ, ਸਾਡੇ ਵਰਗਿਆਂ ਨੂੰ ਡੰਡੇ ਮਾਰਦੇ, ਕਾਹਤੋਂ ਮਾਰਦੇ? ਅਸੀਂ ਖੁਸਰੇ ਨਹੀਂ ਆ। ਆਹ ਦੇਖੋ, ਮੇਰੀ ਗੱਲ ਸੁਣੋ, ਕੱਲ ਰਾਤ ਦੀ ਗੱਲ, ਇਹਨਾਂ ਨੇ ਸਾਡੇ ਬਾਬੇ ਕੋਲ ਪੈਸੇ ਵੀ ਖੋਲੇ, ਠੀਕ ਆ, ਪੈਸੇ ਵੀ ਖੋਲੇ ਤੇ ਬਾਅਦ 'ਚ ਉਹਦੇ ਪੱਟੇ ਮਾਰੇ, ਪੱਟੇ ਮਾਰੇ। ਕਾਹਤੋਂ ਮਾਰੇ ਪੱਟੇ? ਪੁਲਿਸ ਵਾਲਿਆਂ ਨੇ। ਪੁਲਿਸ ਵਾਲੇ ਕਹਿੰਦੇ ਤੁਸੀਂ ਨਹੀਂ ਮੰਗਦੇ, ਜਨਾਨੀਆਂ ਮੰਗ ਸਕਦੀਆਂ।
ਪੁਲਿਸ ਵੀ ਕਿੰਨੀ ਖੜਦੀ।
ਜਨਾਨੀਆਂ ਕਾਹਤੋਂ ਮੰਗ ਸਕਦੀਆਂ?
ਜਨਾਨੀਆਂ ਤਾਂ ਬੰਦ ਕਰੋ ਵੀ, ਜਨਾਨੀਆਂ ਦਾ ਨਹੀਂ ਮੰਗ ਸਕਦੀਆਂ, ਨਹੀਂ ਮੰਗ
ਜਨਾਨੀਆਂ ਨਹੀਂ ਮੰਗ ਸਕਦੀਆਂ। ਬਾਬੇ ਮੰਗ ਸਕਦੇ। ਸਾਡਾ ਕੰਮ ਆ ਰੋਟੀ, ਠੀਕ ਆ ਨਾ, ਅਸੀਂ ਇੱਥੋਂ ਹੀ ਖਾਣਾ, ਅਸੀਂ ਕਿੱਥੋਂ ਖਾਣਾ? ਪੁਲਿਸ ਵਾਲਿਆਂ ਨੇ ਕਿਹਾ ਜਨਾਨੀਆਂ ਮੰਗ ਸਕਦੇ, ਤੁਸੀਂ ਨਹੀਂ ਮੰਗ ਸਕਦੇ, ਜੋ ਮਰਜ਼ੀ ਕਰ ਲਓ।
ਜਨਾਨੀਆਂ ਨਹੀਂ ਮੰਗ ਸਕਦੀਆਂ, ਲੋਕ
ਹੁਣ ਅਸੀਂ ਧਰਨਾ ਲਾਇਆ ਹੋਇਆ। ਸਾਡੇ ਬੰਦਿਆਂ ਨੂੰ ਕੁੱਟਿਆ ਪੁਲਿਸ ਵਾਲਿਆਂ ਨੇ, ਪੱਟੇ ਮਾਰੇ, ਨੰਗੇ ਕਰਵਾਇਆ। ਕਾਹਤੋਂ ਕਰਵਾਇਆ ਨੰਗੇ? ਅਸੀਂ ਖੁਸਰੇ ਨਹੀਂ ਆ? ਜਨਾਨੀਆਂ ਨੂੰ ਕਹੋ ਤੇ ਬੱਚੇ ਵੀ ਜੰਮ ਸਕਦੇ, ਅਸੀਂ ਬੱਚੇ ਜੰਮ ਸਕਦੇ? ਅਸੀਂ ਤਾਂ ਖੁਸਰੇ, ਅਸੀਂ ਕਿੱਥੇ ਜਾਈਏ? ਨਾ ਸਾਨੂੰ ਘਰ ਦੇ ਰੱਖਦੇ, ਨਾ ਬਾਹਰ ਸਾਨੂੰ ਰਹਿਣ ਦਿੰਦੇ, ਅਸੀਂ ਕਿੱਥੇ ਜਾਈਏ? ਅਸੀਂ ਮਰ ਜਾਈਏ? ਹਾਂਜੀ।
ਇੱਥੋਂ ਦੇ ਰਹਿਣ ਵਾਲੇ ਅਸੀਂ ਮੰਨਤਾ, ਠੀਕ ਆ, ਠੀਕ ਆ। ਜਨਾਨੀਆਂ ਮੰਗਦੇ, ਜਨਾਨੀਆਂ ਦਾ ਕੋਈ ਹੱਕ ਹੈ? ਤੁਸੀਂ ਦੱਸੋ। ਅੰਮ੍ਰਿਤਸਰ ਸਟੇਸ਼ਨ ਤੇ ਮੰਗਣ ਦਾ ਹੱਕ ਹੈ ਜਨਾਨੀਆਂ ਦਾ? ਹਿਜੜੇ ਕਾ ਮੰਗਣ ਦਾ ਹੱਕ ਹੈ ਨਾ? ਨਹੀਂ? ਅਸੀਂ ਮੰਗਾਂਗੇ, ਅਸੀਂ ਮੰਗਾਂਗੇ। ਇਹ ਸਾਡੇ ਕੋਲ ਪੈਸੇ ਕਿਉਂ ਨਹੀਂ ਜਾਣਾ?
ਨਹੀਂ ਮੰਗਾਂਗੇ ਅਸੀਂ ਕਿੱਥੇ ਭਾਜੀ ਜਾਵਾਂਗੇ ਅਸੀਂ?
ਅਸੀਂ ਮੰਗਣਾ ਵਾ।
ਅਸੀਂ ਕਿੱਥੇ ਜਾਵਾਂਗੇ ਭਾਜੀ?
ਲਗਾਇਆ ਸੀ, ਕਿੰਨਾ ਧਰਨਾ ਲੱਗੇਗਾ ਰੋਡ ਦੇ ਉੱਤੇ ਜਾਂ ਨਹੀਂ ਲੱਗੇਗਾ?
ਭਾਵੇਂ ਸਾਨੂੰ ਮਹੀਨਾ ਲੱਗ ਜੇ, ਭਾਵੇਂ ਸਾਨੂੰ ਲੱਗ ਜੇ 2 ਮਹੀਨੇ, ਅਸੀਂ ਤੇ ਇੱਥੇ ਮੰਗਣਾ ਵਾ।
ਆਪਣਾ ਮੰਗਣਾ ਖਾਣਾ।
ਨਹੀਂ, ਮੇਰੀ ਗੱਲ ਸੁਣੋ, ਸਾਨੂੰ ਮਾਰ ਦਵੇ, ਸਾਨੂੰ ਮਾਰ ਦਵੇ, ਅਸੀਂ ਮਰ ਜਾਂਗੇ।
ਹਾਂਜੀ।
ਨਾਮ ਕਿਆ?
ਹਾਂ, ਬੁਲਾਵਾਂਗੇ,
ਨਾਮ?
ਬੁਲਾਵਾਂਗੇ ਇੱਥੋਂ ਹੀ, ਅੰਮ੍ਰਿਤਸਰ ਦਾ ਹਿਜੜਾ ਅੰਮ੍ਰਿਤਸਰ ਦੇ ਬੁਲਾਵਾਂਗੇ। ਹਾਂਜੀ, ਸਾਰੇ ਅਸੀਂ ਅੰਮ੍ਰਿਤਸਰ ਦੇ ਆ।
ਮੇਰਾ ਨਾਮ ਜੂਲੀਆ, ਮੈਂ ਅੰਮ੍ਰਿਤਸਰ ਤੋਂ ਬੋਲ ਰਹੀ ਆ। ਆ ਰਾਤੀ ਸਾਡੇ ਨਾਲ ਅਸੀਂ ਮੰਗਣ ਆਏ ਸੀਗੇ, ਮੰਗਣ ਖਾਣ ਨਹੀਂ ਦਿੰਦੇ, ਸਾਡੇ ਪੱਟੇ ਮਾਰ ਚੁੱਕੇ ਆ। ਹਾਂ, ਇਹਨਾਂ ਦਾ ਕੀ ਮਤਲਬ ਆ ਸਾਡੇ ਹੱਥ ਚੁੱਕਣ ਦਾ? ਹਾਂ।
ਲੇਡੀਜ਼ ਮੰਗਤੀ ਹੈ, ਲੇਡੀਜ਼ ਕਾ ਮੰਗਣਾ ਬੰਦ ਕਰੀਏ। ਲੇਡੀਜ਼ ਹਾਂਜੀ।
ਜਨਾਨੀਆਂ ਦਾ ਮੰਗਣ ਬੰਦ ਕਰੋ। ਅਸੀਂ ਵੀ ਆਟਾ ਵੀ ਆਪਣਾ ਵੀ ਬੰਦ ਕਰਦੇ ਆ।
ਜਨਾਨੀਆਂ ਨੇ ਗਲਤ ਕੰਮ
ਜਨਾਨੀਆਂ ਦਾ ਮੰਗਣਾ ਬੰਦ ਕਰੋ। ਸਾਡਾ ਬਾਬਾ ਕੋਈ ਸਟੇਸ਼ਨ ਤੇ ਨਹੀਂ ਹਾਰ ਕੇ ਮੰਗੂਗਾ, ਜਨਾਨੀਆਂ ਵੀ ਬੰਦ ਕਰੋ। ਹਾਂ, ਕਾਜਲ ਬਾਬਾ ਵੀ ਅੰਦਰ ਤੱਕ ਗੱਲ ਇਹਨਾਂ ਨੂੰ ਪਤਾ ਹੋਵੇ ਵੀ ਇਹਨਾਂ ਦੇ ਨਾਲ ਕੀ ਹੋਇਆ ਵਾ, ਇਹਨੂੰ ਮਾਰਿਆ ਕੁੱਟਿਆ ਵਾ, ਇਹਦੇ ਨਾਲ ਗੱਲ ਹੋਵੇ।
ਬਿਲਕੁਲ, ਅਸੀਂ ਤੇ 2:30 ਵਜੇ ਟ੍ਰੇਨ ਜਾਣੀ ਆ, ਉਹਦਾ ਕਰਕੇ ਇਕੱਠੇ ਹੋਏ ਆ ਆਰਪੀਐਫ ਤੇ ਜੀਆਰਪੀ, ਉਹਦੇ ਕਰਕੇ ਮੀਟਿੰਗ ਕਰ ਰਹੇ ਆ।
ਅੱਜ ਇਹਨਾਂ ਵੱਲੋਂ ਕਿਉਂ
ਪਤਾ ਹੀ ਨਹੀਂ ਇਹਨਾਂ ਨੂੰ, ਇਹਨਾਂ ਨੂੰ ਪੁੱਛੋ। ਸਾਨੂੰ ਤਾਂ ਨਾ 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 ਨਾ, ਕਿਸੇ ਨੇ ਅੰਦਰ ਜਾਣ ਤੋਂ ਕਿਸੇ ਨੇ ਰੋਕਿਆ ਕੋਈ ਗੱਲ ਨਹੀਂ।
ਸਾਡੇ ਕੋਲ
ਉਹ ਕਹਿੰਦੇ ਸਾਨੂੰ ਮਾਨਤਾ ਪ੍ਰਾਪਤ ਕਰੋ ਵੀ ਅੰਦਰ ਟ੍ਰੇਨ ਦੇ ਵਿੱਚ ਜਾ ਕੇ ਮੰਗ ਸਕੀਏ। ਇਹ ਕੋਈ ਇੱਕ ਨਾ, ਨਹੀਂ ਨਹੀਂ, ਇਹੋ ਜੀ ਕੋਈ ਨਹੀਂ, ਕੋਈ ਗੱਲ ਨਹੀਂ ਲਿਆਉਂਦਾ। ਮੈਂ ਖੜਾ ਇੱਥੇ, ਕੋਈ ਲਿਆਉਣ ਬੰਦਾ ਜਿਹੜਾ ਸ਼ਨਾਖਤ ਕਰੇ। ਬਿਲਕੁਲ ਬਣਦੀ ਕਾਨੂੰਨੀ ਕਾਰਵਾਈ, ਗਲਤ ਕੰਮ ਕਰਨਗੇ ਉਸੇ ਟਾਈਮ ਪਰਚਾ ਹੋਊਗਾ।